ਦੋਸਤੋ, ਆਏ ਨਾ ਜਿਹੜਾ ਤੁਸੀਂ ਸਾਹਮਣੇ ਤੁਹਾਨੂੰ ਦਿਖ ਰਿਹਾ ਨਾ, ਇਹ ਕੋਈ ਮੋਬਾਈਲ ਵਿੱਚ ਜਾਂ ਤੁਹਾਨੂੰ ਦਿਖ ਰਿਹਾ ਹੋਵੇਗਾ ਕਿ ਇਹ ਕੋਈ ਮੋਬਾਈਲ ਦੇ ਵਿੱਚ ਧੁੰਦਲਾਪਨ ਵਗੈਰਾ ਕੁਝ ਨਹੀਂਗਾ। ਇਹ ਨਾ ਇਸ ਟਾਈਮ ਤੁਸੀਂ ਦੇਖ ਰਹੇ ਹੋ ਕਿ ਨਾ ਧੁੰਦ ਹੈਗੀ ਹੈ ਸਾਰੀ ਜੀ, ਆ ਤੁਸੀਂ ਲਾ ਲਓ ਬੱਦਲ ਹੈਗੇ ਆ। ਤੇ ਇਹ ਕੋਈ ਦਸੰਬਰ, ਜਨਵਰੀ ਜਾਂ ਫਰਵਰੀ ਦਾ ਮਹੀਨਾ ਨਹੀਂ ਹੈਗਾ ਇਸ ਟਾਈਮ। ਇਹ ਮਹੀਨਾ ਹੈਗਾ ਜੀ ਆਪਣੇ ਅਗਸਤ ਦਾ ਮਹੀਨਾ ਚੱਲ ਰਿਹਾ ਆ, ਅਗਸਤ ਦੀ ਸਟਾਰਟਿੰਗ ਦਾ ਮਹੀਨਾ ਆ। ਤੇ ਇਸ ਟਾਈਮ ਦੋਸਤੋ ਅਸੀਂ ਹੈਗੇ ਆ ਮਾਂ ਨੈਣਾ ਦੇਵੀ ਦੇ ਦਰਬਾਰ ਤੇ। ਤਾਂ ਤੁਸੀਂ ਰਾਤ ਦੇ 12-1 ਵੱਜ ਕੇ ਚੁੱਕੇ ਆ ਲਗਭਗ, ਤੇ ਤੁਸੀਂ ਰਸ਼ ਦੇਖੋ ਕਿੰਨਾ ਹੋ ਚੁੱਕਿਆ ਇਸ ਟਾਈਮ। ਸਾਰਿਆਂ ਪਾਸੇ ਰਸ਼ ਹੀ ਰਸ਼ ਆ। ਆ ਦੇਖੋ, ਸੋ ਪਹਿਲਾਂ ਤਾਂ ਤੁਸੀਂ ਫੋਗ ਦੇਖੋ, ਕਿੰਨੀ ਜ਼ਿਆਦਾ ਫੋਗ ਹੋ ਚੁੱਕੀ ਹੈ, ਸਾਰਿਆਂ ਪਾਸੇ ਫੋਗ ਹੀ ਫੋਗ ਚੱਲ ਰਹੀ ਹੈ। ਤੇ ਰਾਤ ਦੇ ਲਗਭਗ 2 12 ਤੋਂ 1 ਵੱਜ ਚੁੱਕਿਆ ਤੇ ਦੇਖੋ ਕਿੰਨਾ ਰਸ਼ ਹੋ ਚੁੱਕਿਆ ਆ। ਤੇ ਸੰਗਤਾਂ ਦਾ ਇਸ ਟਾਈਮ ਭਰਪੂਰ ਰਸ਼ ਆ। ਸਾਵਣ ਦਾ ਮਹੀਨਾ ਚੱਲ ਰਿਹਾ ਆ, ਸਾਵਣ ਦੇ ਮਹੀਨੇ ਦੀ ਸਟਾਰਟਿੰਗ ਡੇਟ ਆ। ਤਾਂ ਸਾਰੇ ਆਪਣੇ ਨਾਲ ਆਏ ਸੀਗੇ ਤੇ ਆਪਾਂ ਆਪਣੇ ਤੁਹਾਡੇ ਚਹੇਤਾ ਬੰਦੇ ਨਾਲ ਤੁਹਾਡੀ ਗੱਲ ਕਰਾਂਗੇ ਜਿਹਨੂੰ ਤੁਸੀਂ ਵੇਖਣਾ ਬਹੁਤ ਜ਼ਿਆਦਾ ਪਸੰਦ ਕਰਦੇ ਹੋ, ਆਪਣੇ ਲੱਕੀ ਕੁਮਾਰ ਜੀ। ਇਹ ਆਏ ਨੇ ਦਰਸ਼ਨ ਕਰਨ ਵਾਸਤੇ। ਤੇ ਤੁਸੀਂ ਇਹਨਾਂ ਦਾ ਪਹਿਲਾਂ ਸਰੀਰ ਤੋਂ ਅੰਦਾਜ਼ਾ ਲਾਓ ਕਿ ਇੰਨੀ ਸ਼ਰਧਾ ਬੰਦੇ ਜੇ, ਫਿਰ ਵੀ ਤੁਰ ਕੇ ਪੌੜੀਆਂ ਚੜ੍ਹ ਕੇ ਬੰਦਾ ਦਰਸ਼ਨ ਕਰਨ ਚੱਲਿਆ ਆ। ਠੀਕ ਹੈ ਜੀ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ, ਬਾਈ ਦੱਸਣਗੇ ਕਿ ਬਾਈ ਜੀ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਪੌੜੀਆਂ ਤੋਂ ਸਫ਼ਰ ਕਰਦੇ ਹੋਏ, ਮਤਲਬ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਚੜ੍ਹਦੇ ਹੋਏ?
ਮੈਨੂੰ 2 ਘੰਟੇ ਹੋ ਗਏ।
ਥੋੜਾ ਉੱਚੀ।
ਤੇ 2 ਘੰਟੇ ਹੋ ਗਏ ਤਕਰੀਬਨ ਮਾਤਾ ਨੈਣਾ ਤੇਰੇ ਦਰਬਾਰ ਚੜ੍ਹਦੇ ਚੜ੍ਹਦੇ ਕਰਦੇ।
ਅੱਛਾ ਜੀ, ਤੇ ਕਿੰਨੇ ਕਿਲੋਮੀਟਰ ਦੀ ਚੜ੍ਹਾਈ ਆ ਇਹ?
ਇਹ ਪਾਣੀ ਜਾਂਦੀ 5-7 ਕਿਲੋਮੀਟਰ ਦੇ।
5-7 ਕਿਲੋਮੀਟਰ ਦੀ। ਤੇ ਸਾਰਾ ਰਸਤਾ ਤੁਸੀਂ ਤੁਰ ਕੇ ਹੀ ਆਏ ਹੋ?
ਪੈਦਲ ਹੀ ਆਏ, ਪੈਦਲ।
ਅੱਛਾ ਜੀ, ਤੇ ਅੱਛਾ ਜੀ, ਪੈਦਲ ਹੀ ਆਏ ਹੋ।
ਹਰੇਕ ਸਾਲ ਪੈਦਲ ਹੀ ਆਣੇ ਹਰੇਕ ਸਾਲ।
ਠੀਕ ਹੈ ਜੀ। ਬਾਈ ਇਹ ਨਾ ਤੁਸੀਂ ਦੇਖੋ ਲੋਕਾਂ ਦੀ ਸ਼ਰਧਾ ਦੇਖੋ, ਦੇਖੋ ਕਿੰਨਾ ਰਸ਼ ਆ, ਫੋਗ ਦੇਖੋ ਕਿੰਨੀ ਆ, ਸਾਰਿਆਂ ਪਾਸੇ ਫੋਗ ਹੀ ਫੋਗ ਆ। ਤਾਂ ਇੱਕ ਬਾਈ ਆਪਣੇ ਆ ਬੈਠੇ ਆ, ਆਪਾਂ ਬਾਈ ਕੋਲ ਪੁੱਛਦੇ ਆ ਬਾਈ ਕਿੱਥੋਂ ਦੇ ਰਹਿਣ ਵਾਲੇ ਆ। ਬਾਈ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਅਹਿਮਦਗੜ੍ਹ ਦੇ ਕੋਲ ਦੇ ਹਾਂ ਜੀ।
ਅਹਿਮਦਗੜ੍ਹ ਦੇ ਕੋਲ। ਇਹ ਅਹਿਮਦਗੜ੍ਹ ਬਾਈ ਕਿੱਥੋਂ ਪੈਂਦਾ ਆਪਣਾ?
ਇਹ ਲੁਧਿਆਣੇ ਕੋਲੇ ਹੈ ਜੀ।
ਲੁਧਿਆਣੇ ਦੇ ਲਾਗੇ, ਡਿਸਟ੍ਰਿਕਟ ਲੁਧਿਆਣਾ ਹੀ ਪੈਂਦਾ ਤੁਹਾਨੂੰ?
ਹਾਂਜੀ। ਨਹੀਂ, ਡਿਸਟ੍ਰਿਕਟ ਪੈਂਦਾ ਜੀ ਆਪਾਂ ਨੂੰ ਮਲੇਰਕੋਟਲਾ।
ਮਲੇਰਕੋਟਲਾ।
ਹਾਂਜੀ।
ਤਾਂ ਬਾਈ ਤੁਹਾਨੂੰ ਇੱਥੇ ਆ ਕੇ ਤੁਸੀਂ ਕਿੰਨੇ ਵਜੇ ਚੜ੍ਹਾਈ ਸ਼ੁਰੂ ਕੀਤੀ ਸੀਗੀ?
ਚੜ੍ਹਾਈ ਸ਼ੁਰੂ ਕੀਤੀ 10:45।
10:45। ਤੇ ਇਸ ਟਾਈਮ ਬਾਈ ਤੁਹਾਡੇ ਹੱਥ 'ਚ ਮੋਬਾਈਲ ਆ, ਕਿੰਨਾ ਟਾਈਮ ਹੋ ਗਿਆ ਦਿਖਾਇਓ ਥੋੜ੍ਹਾ ਜਿਹਾ।
11:48 ਹੋ ਗਏ।
11:48 ਹੋ ਚੁੱਕਿਆ, ਮਤਲਬ ਕਿ 12 ਦੇ ਲਗਭਗ ਟਾਈਮ ਹੋ ਚੁੱਕਿਆ ਆ। ਤੇ ਤੁਸੀਂ ਨੌਨ ਸਟਾਪ ਹੀ ਚੱਲਦੇ ਆਂਦੇ ਪਏ ਹੋ?
ਨੌਨ ਸਟਾਪ ਹੀ ਆਉਂਦੇ ਪਏ ਆ ਜੀ।
ਅੱਛਾ ਜੀ।
ਜੀ, ਸ਼ੇਰਾਂ ਵਾਲੇ ਗੇਟ ਤੋਂ ਆਉਣ ਲੱਗੇ ਸੀ।
ਅੱਛਾ, ਸ਼ੇਰਾਂ ਵਾਲੇ ਗੇਟ ਤੋਂ ਆਉਣ ਲੱਗੇ।
ਹਾਂਜੀ।
ਦੋਸਤੋ, ਜਿਹੜਾ ਤੁਸੀਂ ਰਸਤਾ ਦੇਖ ਰਹੇ ਹੋ ਨਾ ਕਿ ਇਸ ਟਾਈਮ ਸੰਗਤਾਂ ਕਿਉਂ ਬੈਠੀਆਂ, ਇਸ ਟਾਈਮ ਸੰਗਤਾਂ ਦੇ ਬੈਠਣ ਦਾ ਕਾਰਨ ਇਹ ਹੈ ਕਿ ਨਾ ਆਪਣਾ ਮੰਦਿਰ ਦਾ ਜਿਹੜਾ ਕਲੋਜ਼ਿੰਗ ਟਾਈਮ ਆ ਉਹ ਹੋ ਚੁੱਕਿਆ 12 ਵਜੇ, 10 ਕੁ ਵਜੇ ਇਸ ਟਾਈਮ ਮੰਦਿਰ ਬੰਦ ਹੋ ਜਾਂਦਾ ਆ। ਤੇ ਫਿਰ ਮੰਦਿਰ ਦੁਬਾਰਾ ਖੁੱਲਦਾ ਆ 2 ਵਜੇ, ਦਰਸ਼ਨ ਦੁਬਾਰਾ 2 ਵਜੇ ਹੁੰਦੇ ਆ। ਤੇ ਐਸੇ ਕਰਕੇ ਮੰਦਿਰ ਦੇ ਜਿਹੜੇ ਕਰਮਚਾਰੀ ਹੈ, ਕਮੇਟੀ ਆ, ਤਾਂ ਉਹ ਫਿਰ ਉਹ ਰਸਤਾ ਬੰਦ ਕਰ ਦਿੰਦੇ ਕਿ ਜ਼ਿਆਦਾ ਟ੍ਰੈਫਿਕ ਵੀ ਨਾ ਲੱਗੇ, ਹੌਲੀ ਹੌਲੀ ਕਰਕੇ ਫਿਰ ਇਹ ਰਸਤਾ ਖੋਲ੍ਹਦੇ। ਤੁਸੀਂ ਥੱਲੇ ਨਿਗਾਹ ਮਾਰੋ, ਸਾਰੇ ਪਾਸੇ ਰਸ਼ ਹੀ ਰਸ਼ ਆ, ਬਹੁਤ ਜ਼ਿਆਦਾ ਰਸ਼ ਆ। ਤੇ ਆ ਫੋਗ ਦੇਖੋ ਕਿੱਡਾ ਠੰਡਾ ਮੌਸਮ ਆ। ਇਹ ਕੋਈ ਬਾਹਰ ਆਪਾਂ ਕੁੱਲੂ ਮਨਾਲੀ ਵਗੈਰਾ ਜਾਂ ਲੇਹ ਲੱਦਾਖ ਵਾਲੀ ਸਾਈਡ ਨਹੀਂ ਗਏ ਕਿ ਤੁਹਾਨੂੰ ਫੋਗ ਹੀ ਫੋਗ ਜਾਂ ਬੱਦਲ ਹੀ ਬੱਦਲ ਦਿਖ ਰਿਹਾ। ਇਸ ਟਾਈਮ ਆਪਾਂ ਹੈਗੇ ਆ ਮਾਂ ਨੈਣਾ ਦੇਵੀ ਦੇ ਟੈਂਪਲ 'ਚ ਹੈਗੇ ਆ, ਜੋ ਕਿ ਅਨੰਦਪੁਰ ਦੇ ਬਿਲਕੁਲ ਲਾਗੇ ਹੀ ਪੈਂਦਾ ਆ। ਅਨੰਦਪੁਰ ਤੋਂ ਸਿਰਫ ਤੇ 17-18 ਕਿਲੋਮੀਟਰ ਦੀ ਚੜ੍ਹਾਈ ਹੋਣੀ ਆ ਬਾਈ, ਹੈ ਨਾ? ਅਨੰਦਪੁਰ ਤੋਂ 16-17 ਕਿਲੋਮੀਟਰ ਹੀ ਹੈ ਨਾ?
18 ਕਿਲੋਮੀਟਰ ਦੀ ਚੜ੍ਹਾਈ ਆ, ਸਾਰੀ ਚੜ੍ਹਾਈ ਆ। ਬਾਕੀ ਤੁਹਾਨੂੰ ਆਪਾਂ ਅੱਗੇ ਹੋਰ ਵੀਡੀਓ ਦੇ ਵਿੱਚ ਸਾਰਾ ਕੁਝ ਦਿਖਾਵਾਂਗੇ। ਠੀਕ ਹੈ ਜੀ, ਓਕੇ।
ਆਈਫੋਨ ਦੀ ਤਾਂ ਵੈਸੇ ਸਹੀ ਰਹਿੰਦੀ ਹੈ ਨਾ, ਮੈਂ ਤੇ ਤੂੰ ਜਰ ਕੇ ਬਲਰ ਹੋ ਜਾਂਦੀ ਹੈ, ਮੈਨੂੰ ਬਲਰ ਕਰਨੀ ਉਹ।
ਮੈਂ ਤੇ ਬਾਹਰ ਕਰੂੰਗਾ।
ਓ ਜੋ ਸਿੱਧੇ ਖੁੱਟੋ।